ਹਾਂਜੀ ਪ੍ਰਧਾਨ ਜੀ, ਅੱਜ ਕਸਬਾ ਕਾਲਾ ਸੰਘਿਆਂ ਵਿਖੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਸ਼ਹੀਦਾਂ ਦੀ ਯਾਦ 'ਚ ਸ਼ਹੀਦੀ ਸਮਾਗਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਰਛਪਾਲ ਸਿੰਘ, ਸੂਬਾਈ ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ ਪੰਜਾਬ। ਸਿਰਫ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਾਉਂਦੇ ਆ। ਇਹ ਸ਼ਹੀਦ ਜਿਹੜੇ ਆ ਸਾਡੇ ਸੱਤ, ਇਹ ਕੁਝ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਕੁਝ ਮੁਜ਼ਾਹਰਿਆਂ 'ਚ ਲੜਦੇ ਸ਼ਹੀਦ ਹੋ ਗਏ। ਇਹ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਲੜੇ, ਲੋਕਾਂ ਦੇ ਮਸਲਿਆਂ ਨੂੰ ਉੱਚਾ ਚੁੱਕਿਆ, ਪਰ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੂੰ ਸ਼ਹੀਦੀ ਦੀ ਬਲੀ ਚੜ੍ਹਾ। ਅੱਜ ਵੀ ਲੋਕ ਲੜ ਰਹੇ ਆ, ਅੱਜ ਵੀ ਅਸੀਂ ਲੜ ਰਹੇ ਆ। ਤੁਸੀਂ ਵੇਖਿਆ ਇਹ ਪੰਜਾਬ ਦੇ ਲੋਕਾਂ ਨੇ ਕਿਸਾਨ ਘੋਲ ਲੜਿਆ, ਦਿੱਲੀ ਦੀਆਂ ਬਰੂਹਾਂ ਦੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਆ, ਜਾਂ ਹੋਰ ਨਿੱਕੇ ਮੋਟੇ ਬਹੁਤ ਘੋਲ ਲੜ ਕੇ ਪੰਜਾਬ ਦੇ ਕਿਸਾਨਾਂ ਦਾ ਇੱਕ ਔਰਾ ਬਣਾਇਆ, ਇੱਕ ਉਹਨਾਂ ਦਾ ਵਕਾਰ ਬਣਾਇਆ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਲੜਦੇ ਰਵਾਂਗੇ ਇਹਨਾਂ ਸ਼ਹੀਦਾਂ ਤੇ ਇਹਨਾਂ ਦੀਆਂ ਕੁਰਬਾਨੀਆਂ ਦੀ ਲੋਅ ਤੋਂ ਲੈ ਕੇ ਅੱਗੇ ਤੁਰਾਂਗੇ।
ਇਹ ਪ੍ਰਧਾਨ ਜੀ, ਹਰ ਸਾਲ ਜਿਹੜਾ ਸ਼ਹੀਦੀ ਸਮਾਗਮ ਕਰਵਾਇਆ ਜਾਂਦਾ ਜੀ?
ਹਾਂਜੀ, ਇਹ ਹਰ ਸਾਲ ਹੀ ਕਰਾਇਆ ਜਾਂਦਾ ਜੀ। ਔਰ ਜਿੰਨਾ ਚਿਰ ਲੋਕ ਇਹ ਰਹਿਣਗੇ, ਜਿੰਨਾ ਚਿਰ ਸਾਡੀ ਸਮਰੱਥਾ ਰਹੀ, ਅਸੀਂ ਕਰਾਉਂਦੇ ਰਵਾਂਗੇ। ਆਉਣ ਵਾਲੇ ਸਾਡੇ ਵਾਰਸ ਵੀ ਇਹ ਪ੍ਰੋਗਰਾਮ ਕਰਾਉਂਦੇ ਰਹਿਣਗੇ, ਕਿਉਂਕਿ ਲੋਕਾਂ ਨੂੰ ਜਾਗਦੇ ਰੱਖਣ ਲਈ, ਉਹਨਾਂ ਨੂੰ ਅਵੇਅਰ ਕਰਨ ਦੇ ਲਈ, ਆਪਣੇ ਜਿੰਨੇ ਜਿਹੜੇ ਲੋਕ ਕੁਰਬਾਨੀਆਂ ਦੇ ਗਏ, ਉਹਨਾਂ ਨੂੰ ਯਾਦ ਕਰਨਾ ਬੜਾ ਜ਼ਰੂਰੀ। ਤੇ ਮੈਂ ਇਹਨਾਂ ਸ਼ਹੀਦਾਂ ਤੋਂ ਇਲਾਵਾ ਸ਼ਹੀਦ ਜੈਮਲ ਸਿੰਘ ਪੱਡਾ, ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੀਗੇ ਉਹ ਸੂਬੇ ਦੇ, ਉਹ ਸ਼ਹੀਦ ਹੋਏ। ਸਾਥੀ ਮਲਕੀਤ ਸਿੰਘ ਚੀਮਾ ਸਾਡੇ ਜ਼ਿਲ੍ਹੇ ਸ਼ਹੀਦ ਹੋਏ, ਸਾਥੀ ਟੇਕ ਸਿੰਘ ਸਾਡੇ ਜ਼ਿਲ੍ਹੇ ਸ਼ਹੀਦ ਹੋਏ। ਉਹਨਾਂ ਸਾਰੇ ਸ਼ਹੀਦਾਂ ਨੂੰ ਮੈਂ ਨਮਨ ਕਰਦਾ ਔਰ ਸ਼ਰਧਾ ਦੇ ਫੁੱਲ ਭੇਟ ਕਰਦਾ।
मेरे को तो ऐसे
समझ गए, समझ गए। आप तो
भाई, वो हड्डी टूटना बहुत गलत होता है। अच्छा, ऐसा बताओ कि कितना नुकसान हुआ?
सर, बहुत नुकसान हुआ है। हमारे ये असिस्टेंट राम सिंह है, इसने पूरा नोट किया। बताओ राम सिंह जी।
अच्छा।
जी।
ਸਰ, ਇਹ ਇੱਥੇ ਕੁ ਲਿਖਿਆ ਸੀ ਮੈਂ।
हाँ, ये मेरा लिखा हुआ, आपका लिखा हुआ देखो। फसल सर,
ਝੋਨਾ। ਝੋਨਾ ਸਾਰਾ ਮਰ ਗਿਆ ਜੀ।
ये ਝੋਨਾ क्या?
ਝੋਨਾ सर, धान था।
धान, हाँ, धान की फसल खराब हो गई।
हाँ जी, हाँ जी।
अच्छा, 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 अच्छा। ऐसा करो।
कैसा?
1000 रुपया पर एकड़।
हाँ जी।
ऐलान कर दो।
लिखो राम सिंह जी, 1000।
हाँ।
1000?
कर दो।
ठीक है, ठीक है सर, ठीक है, हो गया सर, हो गया।
ਉਹ ਲਿਖਤਾ ਜੀ।
हाँ, और क्या नुकसान हुआ भाई?
वतन पर मरने वालों का नहीं बाकी निशान होगा। ਔ ਜਾ ਲੰਡਨ ਦੀ ਧਰਤੀ ਉੱਤੇ ਅਡਵੈਰ ਮੈਂ ਗਾਉਣਾ ਜਾਣਦੇ ਨੇ।
ਆਪਣੀਆਂ ਕੁਰਬਾਨੀਆਂ ਸਦਕਾ ਇਹਨਾਂ ਦੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਮਿਹਨਤ ਕੀਤੀ ਉਹਨਾਂ। ਮਨਜੀਤ ਸਿੰਘ ਜੀ, ਮੀਰਜੀਤ ਸਿੰਘ ਮੀਡੀਆ ਵਾਲੇ, ਪ੍ਰਧਾਨ ਜੀ, ਸੂਬਾ ਪ੍ਰਧਾਨ।
ਤੋਂ ਸਾਡੇ ਲੋਕ ਲੜਦੇ ਆਏ ਔਰ ਉਹਨਾਂ ਨੇ ਇਤਿਹਾਸ ਜਿਹੜਾ ਆਪਣਾ ਉਹ ਸਿਰਜਿਆ ਹੈ। ਸੋ ਪਹਿਲੀ ਗੱਲ ਇਹ ਹੈ ਕਿ ਅਵੇਅਰ ਹੋਣਾ। ਸੋ ਜਥੇਬੰਦੀਆਂ ਦਾ ਇਹ ਕੰਮ ਹੈ। ਸੋ ਇਹ ਵੀ ਗੱਲ ਹੈ ਕਿ ਜਿੰਨੀ ਅਵੇਅਰਨੈਸ ਆਪਦੇ ਜੰਮਿਆਂ ਨੂੰ ਨਿੱਤ ਨਹੀਂ, ਤੁਸੀਂ 1000 ਸਾਲ ਪਹਿਲਾਂ ਦਾ ਵੀ ਇਤਿਹਾਸ ਖੋਲ੍ਹ ਕੇ ਦੇਖ ਲਓ, ਇਹ ਸਿੱਧੀ ਸਾਵੀਂ ਨਹੀਂ ਰਹੀ। ਇਸ ਧਰਤੀ ਨੂੰ ਰੂਲ ਕਰਨਾ ਵੀ ਕਦੇ ਸਿੱਧਾ ਸਮਾਂ ਨਹੀਂ ਰਿਹਾ। ਸੋ ਸਾਨੂੰ ਵੱਖ-ਵੱਖ ਇਹ ਵੇਖੀਏ ਕਿ ਉਹਨਾਂ ਦਾ ਏਜੰਡਾ ਕੀ ਸੀ, ਉਹਨਾਂ ਨੇ ਕਿਉਂ ਸਭ ਕੁਝ ਜਿਹੜਾ ਸੀ ਉਹ ਦਾਅ ਤੇ ਲਾ ਦਿੱਤਾ। ਸੋ ਜਿਸ ਕੰਮ ਲਈ ਉਹ ਲੜੇ, ਉਹ ਅਸੀਂ ਕਿੱਥੋਂ ਕੁ ਤੱਕ ਪ੍ਰਾਪਤ ਕਰ ਲਿਆ, ਹੋਰ ਅੱਗੋਂ ਕੀ ਕਰਨ ਦੀ ਲੋੜ ਹੈ। ਸੋ ਇੱਕ ਬਹੁਤ ਵਧੀਆ ਉਪਰਾਲਾ ਕਿਰਤੀ ਕਿਸਾਨ ਯੂਨੀਅਨ ਦਾ ਹੈ। ਸੋ ਮੈਂ ਸਮਝਦਾ ਕਿ ਦੂਸਰੀ ਗੱਲ ਕਿ ਸ਼ਹੀਦ ਸ਼ਬਦ ਬਹੁਤ ਪਵਿੱਤਰ ਹੈ। ਬੇਸਿਕਲੀ ਫਾਰਸੀ ਭਾਸ਼ਾ ਦਾ ਸ਼ਬਦ ਆ। ਸ਼ਹੀਦ ਅਸੀਂ ਉਸ ਨੂੰ ਕਹਿੰਦੇ ਆ ਜਿਹੜਾ ਕਿਸੇ ਖਾਸ ਮਕਸਦ ਲਈ, ਆਪਣੇ ਲੋਕਾਂ ਲਈ, ਹੱਕ ਸੱਚ ਲਈ ਲੜ ਰਿਹਾ। ਉਹਨਾਂ ਦੇ ਸਾਰੇ ਮੌਕੇ ਵੀ ਮੌਜੂਦ ਹੁੰਦੇ। ਉਹ ਆਪਣੇ ਨਿੱਜ ਨੂੰ, ਆਪਣੇ ਬਚਨ ਨੂੰ ਪਹਿਲ ਨਹੀਂ ਦਿੰਦਾ। ਉਹ ਆਪਣੇ ਲੋਕਾਂ ਨੂੰ, ਆਪਣੇ ਹੱਕ ਸੱਚ ਨੂੰ ਪਹਿਲ ਦਿੰਦਾ ਹੋਇਆ ਆਪਣੀ ਜਾਨ ਕੁਰਬਾਨ ਕਰਦਾ। ਉਸ ਵਿਅਕਤੀ ਨੂੰ ਅਸੀਂ ਜਿਹੜਾ ਸ਼ਹੀਦ ਆ ਉਹ ਕਹਿੰਦੇ ਆ।